ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦਾ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਮਿੱਤਰੋ, ਅੱਜ ਭਾਪੇ ਕੋਲੇ ਆਏ ਆ। ਹੋਰ ਪਾਪਾ ਕਿਵੇਂ ਸਿਹਤਾਂ?
ਠੀਕ ਹੋ?
ਠੀਕ ਆ।
ਵਧੀਆ।
ਲਓ ਬੱਚੇ ਛੱਡੀ ਬੈਠਾ ਪਾਪਾ, ਆਹ ਦੇਖ ਲਓ 8-10 ਛੱਡੇ ਵੇ ਆ, ਵਧੀਆ ਫਿਰਦੇ, ਛਤਰੀਆਂ ਲੱਗੀਆਂ। ਤੇ ਜਿਹੜੇ ਬੱਚੇ ਆ ਜਾਲੀ ਚ ਨਾ, ਇਹਨਾਂ ਦੇ ਲਾਉਣਾ ਆਪਾਂ ਰੰਗ, ਠੀਕ ਆ, ਲਾਉਨੇ ਆ ਲਾਲ ਰੰਗ ਲਾਉਣਾ ਚੰਗਿਆੜਾ, ਤੇ ਅਲੱਗ-ਅਲੱਗ ਲਾਵਾਂਗੇ ਸਾਰਿਆਂ ਦੇ, ਕਿਸੇ ਦੇ ਕੋਈ ਡਿਜ਼ਾਈਨ ਪਾਵਾਂ, ਕਿਸੇ ਦੇ ਕੋਈ ਲਾਉਨੇ, ਫਿਰ ਤੁਹਾਨੂੰ ਦਿਖਾਉਨੇ ਆ। ਤੇ ਗਰਮੀ ਅੱਜ ਟੈਂਪਰੇਚਰ ਬਾਈ ਵਾਹਵਾ ਹੀ ਹਾਈ ਲੱਗਦਾ ਮੈਨੂੰ, ਹੈਗੀ ਵਾਹਵਾ ਹਵਾ ਚੱਲਦੀ, ਉਹ ਦੇਖੋ ਝਾਲਰ ਹਿਲਦੀ ਇੰਨੀ ਕੁ, ਪਰ ਉਹ ਵਾਹਵਾ ਹੀ ਆ। ਬਾਕੀ ਆ ਦੇਖ ਲਓ ਜਾਨਵਰਾਂ ਦੇ ਆ ਗਏ ਦੋ, ਇੱਕ ਨੀਲਾ ਇੱਕ ਡੱਬਾ, ਬਾਕੀ ਆ ਗਏ ਥੱਲੇ। ਲਓ ਬਾਈ, ਪਾਪਾ ਕਹਿੰਦਾ ਜਾਲੀ ਇੱਥੇ ਛਾਵੇਂ ਖਿੱਚ ਲਿਆਉਣੀ, ਇੱਥੇ ਰੱਖ ਲੈਨੇ ਆ। ਆ ਰਿਹਾ ਬਈ ਬਣਿਆ ਬਣਾਇਆ ਲਾਲ ਰੰਗ ਤੇ ਨਾਲ ਡੱਕਾ ਤਿਆਰ ਕਰ ਲਿਆ ਪਾਪੇ ਨੇ, ਇਹ ਵੀ ਤੁਹਾਨੂੰ ਦਿਖਾਉਣਾ ਮੈਂ। ਇਹ ਆ ਲਓ ਡੱਕਾ
ਲਾਉਣ ਨੂੰ।
ਰੰਗ ਲਾਉਣ ਨੂੰ ਬਈ, ਰੰਗ ਲਾਉਣ। ਆ ਲਓ ਜੀ, ਆ ਲਾਲ ਰੰਗ ਹੈ। ਕੀ ਹਾਲ ਹੈ, ਕਿੱਧਰ ਜਾਨੀ ਹੈ ਹੁਣ? ਉਹ ਚੜਾਈ ਨਹੀਂ ਜਾਲੀ ਦੂਜੀ ਚੜਾ ਦਿੰਦੇ।
ਚੜਾਉਣੀ ਆ ਯਾਰ, ਪੱਕਾ ਹੀ ਨਹੀਂ ਟੱਕਰਿਆ ਤੂੰ।
ਚੱਲ ਆ ਬਈ ਬੱਚੇ ਜੀ ਦੇਖ ਲਓ, ਦਿਖਾਉਣੇ ਤੁਹਾਨੂੰ ਕੱਲਾ ਕੱਲਾ। ਬਾਕੀ ਬਈ ਆਪਾਂ ਤਾਂ ਨਹੀਂ ਅੱਜ ਛੱਡੇ, ਲਿਆ ਜਿਹੜੀ ਮਰਜ਼ੀ ਲਿਆ। ਤੇ ਆਪਣੇ ਦੇ ਹੈਗੇ ਅੱਜ ਰੈਸਟ ਦੇ, ਕੱਲ੍ਹ ਨੂੰ ਕੱਢਾਂਗੇ ਉਹਨਾਂ ਨੂੰ। ਆਪੇ ਵਾਲੇ ਫਿਰਦੇ ਆ, ਦੇਖ ਲਓ, ਆਹ ਦੇ ਆਉਂਦੇ। ਠੀਕ ਆ, ਆ ਪੱਖਾ ਲਾ ਕੇ ਮੌਨ ਇੱਥੇ ਬੈਠੇ ਸੀ ਆਪਾਂ ਛਾਵੇਂ, ਇੱਧਰ ਛਾਂ ਰਹਿੰਦੀ ਹੈ ਵਾਹਵਾ ਟਾਈਮ ਤੱਕ, ਇੱਧਰ ਤਾਂ ਸ਼ਬਦੀ ਵੀ ਨਹੀਂ ਆਉਂਦੀ ਕਿਉਂਕਿ ਮਗਰ ਘਰ ਬਣਿਆ ਕਰਕੇ ਇੱਥੇ ਵਧੀਆ ਲੋਟ ਆ ਕੰਮ। ਕੋਈ ਫੜਦੇ ਭਾਪੇ ਨੇ ਬੱਚੇ, ਲਾਉਨੇ ਆ ਰੰਗ।
ਲੈ ਬਈ ਮਿੱਤਰਾ,
ਚੱਲ ਵੀ ਭਗਤਾ, ਕਿਵੇਂ ਲਾਉਣਾ ਇਹਦੇ? ਲੈ ਪਾਪਾ ਕਿੰਨਾ ਗੁਣਾ ਗਿਣਦਾ ਵੇਖੂਗਾ ਫਿਰ ਕਿੰਨਿਆਂ ਤੇ ਲਾਉਣਾ।
ਅੱਠ ਰੰਗ ਤੇਰੇ।
ਟੂਸਾ ਚੱਲ ਦੇਖੋ ਬਈ, ਰੰਗ ਤਾਂ ਇਹੋ ਜਿਹਾ ਖਤਰਨਾਕ ਆ, ਪੂਰਾ ਹੱਥ ਦੇ ਲੱਗ ਗਿਆ। ਤੇ ਲਾਤਾ ਬੱਚੇ ਦੇ, ਆਹ ਦੇਖ ਲਓ ਐਂ ਲਾਤਾ,
ਹਾਂ, ਰਹਿੰਦੇ ਹਨਾ।
ਵਿੱਚ ਰਹਿ ਗਿਆ। ਲਓ ਬਈ ਕਰੋ ਚੈੱਕ, ਪਹਿਲੇ ਬੱਚੇ ਦੇ ਆਪਾਂ ਲਾਤਾ ਵੱਡਾ ਹਰਾ ਟੂਸਾ ਕਹਿ ਲਓ ਕਰਤਾ, ਲਾਲ ਚੰਗਿਆੜਾ। ਠੀਕ ਹੈ ਬਈ, ਇਹਨੂੰ ਛੱਡ ਦਿੰਨੇ ਆ, ਹੋਰ ਫੜਦੇ ਆ।
ਇੱਥੇ ਵੀ ਲਾ ਦੇ ਫਿਰ।
ਹਾਂ ਉਹ ਦੇਖ ਲਓ ਬਈ, ਬੱਚਾ ਉੱਡ ਗਿਆ ਸੀ ਨਾ ਜਿਹੜਾ ਥੱਲੇ ਆ ਗਿਆ ਬੱਚਾ, ਉੱਧਰ ਪਾਤਾ ਆਪਾਂ ਜਿਹਦੇ ਰੰਗ ਲਾਇਆ ਜਾਲ ਦੇ ਵਿੱਚ। ਤੇ ਬਾਕੀ ਆਹ ਰੇ ਪਾਪਾ ਫੜਦਾ ਹੁਣ, ਹੋਰਾਂ ਤੇ ਲਾਉਨੇ ਆ, ਸਾਰਿਆਂ ਦੇ ਅਲੱਗ ਅਲੱਗ ਡਿਜ਼ਾਈਨ ਪਾਵਾਂਗੇ ਜਿੰਨੇ ਵੀ ਆ ਇਹ ਨਾ।
ਉਹ ਦੂਜਾ ਢੀਠ ਬਾਲਟੀ।
ਇਹਦਾ ਕਰ ਦਈਏ ਸੱਜਾ।
ਉਹਦਾ ਖੱਬਾ ਕੀਤਾ? ਨਹੀਂ, ਉਹਦਾ ਸੱਜਾ ਕੀਤਾ।
ਸੱਜਾ।
ਉਹਦਾ ਸੱਜਾ, ਇਹਦਾ ਖੱਬਾ ਕਰ ਦੇ।
ਉਹਦਾ ਖੱਬਾ ਕਰ ਦਈਏ।
ਲਓ ਬਈ ਕਰੋ ਚੈੱਕ, ਇਹਦੇ ਮਾਰਤਾ ਆਪਾਂ ਡੰਡਾ ਇੱਕ ਪਾਸੇ ਹੀ। ਠੀਕ ਆ, ਚਲੋ ਜਾਲ ਚ ਪਾ ਦਿੰਨੇ ਉੱਥੇ ਹੀ। ਤੇ ਆਹ ਸ਼ਿਕਾਰੀ ਥੱਲੇ ਉਤਰਿਆ, ਚੱਕੋ ਜੀ। ਲੈ ਪੁੱਠਾ ਹੀ ਗਿੱਜਾ ਯਾਰ, ਮਾਰ ਖੇ ਡਾਂਗ ਦੇ। ਚੱਲ ਉੱਡ ਗਿਆ, ਉੱਡ ਗਿਆ, ਉੱਡ ਗਿਆ। ਉਹ ਭਾਈ ਬਾਅਦ ਚ ਦਿਖਾਉਂਗਾ ਬਈ ਚੰਗੀ ਤਰ੍ਹਾਂ ਸਾਰੇ ਲਾ ਦੇ ਦੂਜਾ ਦੇ।
ਮੈਂ ਤਾਂ ਕਹਿੰਦਾ ਸਾਰਿਆਂ ਦੇ ਵਧੀਆ।
ਲਓ ਬਈ ਕਰੋ ਚੈੱਕ, ਇਹਦੇ ਕਰਤੀ ਆਪਾਂ ਝਾਲਰ ਥੋੜੀ ਜਿਹੀ ਕੱਚ ਵਾਲੇ ਪਾਸੋਂ ਇੰਨੀ ਕੁ ਪਾਊਗਾ ਪਾਪਾ ਜਾਲ ਚ, ਉੱਥੋਂ ਹੋਰ ਫੜਦੇ ਆ ਬਈ ਦੋ ਤਿੰਨ ਚਿੱਟੇ ਚਿੱਟੇ ਇਹਦੇ ਲਾਉਣਾ ਬਸ।
ਬਦਲ ਗਿਆ ਨਾ।
ਲਓ ਬਈ ਆਹ ਬੱਚੇ ਦੀ ਵੀ ਲਾਤਾ, ਇਹਦੇ ਨਾਲ ਥੋੜੀ ਜਿਹੀ ਕੱਚ ਛੱਡ ਕੇ ਤੇ ਫੱਟਾ ਮਾਰਤਾ ਚੌੜਾ ਵਿਚਾਲੇ ਜੇ ਰੱਖ ਕੇ।
ਉਹ ਭੈਣ ਨੇ ਕੱਲੇ ਹੀ ਉੱਡ ਕੇ ਛੁੱਟੀ ਯਾਰ। ਹੈਂ?
ਕਿਹੜਾ? ਲਓ ਬਈ ਐਂ ਲਾਤਾ ਦੇ ਤਾਂ ਚੱਕੀ ਪਾਪਾ ਖੋਲੀ ਮੜਾ ਕੱਲਾ। ਹਾਂ ਓਕੇ ਆ ਕੰਮ ਬਈ। ਆਹ ਰੱਤੇ ਦੇ ਐਂ ਲਾਤਾ ਆਪਾਂ, ਇੱਧਰ ਵੀ ਡੰਡਾ ਮਾਰਤਾ ਤੇ ਇੱਧਰ ਵੀ ਡੰਡਾ ਮਾਰਤਾ। ਠੀਕ
ਹਾਂ, ਰੱਤਾ ਤੇ ਲੱਗਦਾ ਲੱਗਦੀ ਆ।
ਦੇਖੋ ਬਈ, ਠੀਕ ਹੈ, ਦੋਨੇ ਪਾਸੇ ਡੰਡੇ ਤੇ ਮਾਰਤੇ, ਪੂਰਾ ਗਾਡਰ ਲੱਗਦਾ। ਪਾ ਦੇ ਪਾਪਾ ਜਾਲ 'ਚ। ਗਿਟਾਰ ਦੇ ਰੰਗ ਲਾਇਆ ਇੱਧਰ ਦੇਖੋ, ਕਿਉਂ ਮੈਂ ਕਹਿੰਦਾ ਪੂਰਾ ਗਾਡਰ ਆ ਕੰਮ। ਠੀਕ ਹੈ ਜੀ, ਛੱਡ ਦੋ। ਦੱਸਿਓ ਬਾਈ ਕਮੈਂਟ ਕਰਕੇ ਰੰਗ ਕਿਵੇਂ ਲੱਗਿਆ, ਤੇ ਬਾਕੀ ਇਸ ਨੂੰ ਉੜਦੇ ਵੀ ਦਿਖਾਵਾਂਗੇ, ਜਦੋਂ ਉੱਡਣ ਲੱਗੇ ਨਾ ਸਾਰੇ ਦਿਖਾਇਆ ਕਰਾਂਗੇ। ਦੇਖੋ ਕਿੰਨਾ ਸਿਰਾ ਵਿਚਾਲੇ ਜੇ ਰੱਖ ਕੇ ਝਾਲਰ ਮਾਰਤੀ, ਕਿਉਂਕਿ ਇੰਨਾ ਕੀ ਇਹਦਾ ਪਾਰਟ ਜਿਹਾ ਚਿੱਟਾ ਸੀਗਾ, ਬਾਕੀ ਸਾਰਾ ਸ਼ਾਹ ਕਲਾ ਹੀ ਆ ਕੰਮ। ਉੱਤੋਂ ਆ ਵੇਖ ਲਓ, ਇਹ ਜੱਚ ਤਲਾਏ ਬੱਚਾ। ਲੈ ਮੋਢਿਆਂ ਤੇ ਟਿੱਕਾ ਪਾਪਾ ਕਹਿੰਦਾ ਸਾਰਿਆਂ ਦੇ ਲਾਉਣਾ, ਮਾੜਾ ਮਾੜਾ ਲਾਤਾ। ਠੀਕ ਹੈ ਬਾਈ, ਦੱਸਿਓ ਕਮੈਂਟ ਕਰਕੇ ਰੰਗ ਕਿੱਦਾਂ ਲੱਗਿਆ। ਲਓ ਵੀ ਬਾਈ ਆਹ ਬੱਚੇ ਦੇ ਲਾਤਾ ਆਪਾਂ ਬਗਲ ਟੂਸਾ ਕਰਤਾ, ਮੋਟਾ ਇਹ ਕਰਕੇ ਟੂਸਾ ਕਰਤਾ ਤੇ ਨਾਲ ਟਿੱਕਾ ਮਾਰਤਾ। ਠੀਕ ਹੈ ਜੀ, ਓਕੇ ਜੀ, ਛੱਡ ਦੋ। ਆਹ ਦੋ ਰਹਿ ਗਏ, ਇਹ ਛੋਟੇ, ਇਹਨਾਂ ਦੇ ਤਾਂ ਨਹੀਂ ਲਾਇਆ ਡੱਬਾ ਉਹਦਾ ਬਾਈ। ਆਹ ਦੋਨੇ ਰਹਿ ਗਏ, ਇਹਨੇ ਤਾਂ ਨਹੀਂ ਲਾਇਆ ਕਿਉਂਕਿ ਇਹ ਛੋਟੇ ਆ। ਠੀਕ ਆ, ਇਹਨਾਂ ਦੇ ਲਾਵਾਂਗੇ ਆਪਾਂ ਬਾਅਦ ਚ। ਪਾਸੇ ਜਾਂ ਪਾਸੇ ਪਾਸੇ।
ਦਾਣੇ ਹੀ ਆ ਇਕੱਲੇ?
ਹੈ।
ਦਾਣੇ ਹੀ ਆ ਮੈਂ ਕਿਹਾ ਇਕੱਲੇ ਦੇ।
ਹੂੰ।
ਲੋ ਬਈ, ਪਾਪਾ ਕਹਿੰਦਾ ਨਾ ਪਾਣੀ ਦੇਣ ਵਾਲਾ ਕਹਿੰਦਾ ਬੱਚੇ ਨੂੰ, ਇਕੱਲੇ ਦਾਣੇ ਹੀ ਸੀਗੇ।
ਜੇ ਤੈਨੂੰ ਕਦੀ ਪੀਤਾ ਵੀ ਨਹੀਂ ਹੋਣਾ ਤੂੰ।
ਕਰਤਾ ਲੋਡਡ।
ਨਹੀਂ ਬਈ।
ਪਟਾਕਾ ਚੱਲ ਪਿਆ, ਜਿਹੜੇ ਦੋ ਤਿੰਨ ਬੈਠੇ ਉਹ ਵੀ ਉੱਡ ਕੇ ਦੁਬਾਰਾ। ਬਾਕੀ ਛਤਰੀਆਂ ਲੱਗੀਆਂ ਆ ਵੀ ਉੱਡਣ ਲੱਗ ਗਿਆ, ਦੇਖ ਲਓ ਜੀ, ਜਿਹੜਾ ਹੁਣ ਇੱਥੇ ਬੈਠਾ ਨਹੀਂ ਸੀ ਇਹ ਵੀ ਵਧੀਆ ਉੱਡਣ ਲੱਗ ਗਿਆ।
ਆਪਣੇ 11 ਚਾਹੀਦੇ ਸੀ।
11
ਹੂੰ।
ਆ ਗਏ, 5 3 8 1 9 10 11 ਪੂਰੇ ਹੀ ਆ।
ਪੂਰੇ ਹੀ ਆ 11।
ਹਾਂ ਹਾਂ, ਪੂਰੇ ਹੀ ਆ, ਪੂਰੇ ਹੀ ਆ। ਇੱਕ ਆ ਗਿਆ ਘੰਟ ਵਾਲਾ, ਉੱਚਾ ਇਹ, ਉੱਚਾ ਉੱਡਦਾ ਥੋੜਾ ਜਿਹਾ। ਬਸ ਹਾਂ ਉਹਦੇ ਆਪਾਂ ਉਹ ਲਾ ਦਿੰਦੇ ਬਾਈ। ਉਹ ਚੱਕੋ, ਲੋਕ ਲਾਤਾ, ਉਹ ਪਾ ਦੇ ਆਪਾਂ ਬੱਚੇ। ਦੇਖ ਲਓ ਕਟਾਰ ਇੱਧਰ ਹੋ ਮਾੜਾ ਜਿਹਾ, ਕਰਾ ਦਰਸ਼ਨ, ਗਾਂਹ ਹੋ ਜਾ, ਗਾਂਹ ਹੋ ਜਾ, ਗਾਂਹ ਹੋ ਜਾ। ਆਹ ਦੇਖ ਲਓ ਬਾਈ, ਸਾਰੇ ਬੱਚੇ ਪਾ ਦੇ ਇੱਥੇ ਜਾਲ 'ਚ, ਬੈਠੇ ਰਹਿਣ ਦੇ ਧੁੱਪੇ। ਤੇ ਇੱਕ ਆ ਧੁੱਪੇ ਬੈਠਾ, ਇਹਨੂੰ ਵੀ ਬੈਠਾ ਰਹਿਣ ਦੇ, ਇਹ ਇੱਥੇ ਧੁੱਪੇ ਹੀ ਬਹਿੰਦਾ। ਚੱਕੋ। ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਵੀਡੀਓ ਤੋਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਇਸ ਵੀਡੀਓ ਕਰ ਦਿਓ। ਬਾਏ ਮਿੱਤਰੋ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਇੱਕ ਆ ਗਿਆ। ਬਾਕੀ ਆ ਫਿਰਦੇ ਆ ਜਾਣਗੇ, ਚਲੋ ਕੋਈ ਨਹੀਂ, ਜਦੋਂ ਇਹਨਾਂ ਚਿੱਤ ਕਰੂਗਾ।